ਕੀੜੀਆਂ ਘਰ 'ਚ ਬਣਾ ਰਹੀਆਂ ਹਨ ਰਸਤਾ, ਤਾਂ ਜਾਣੋ ਸ਼ੁਭ ਅਤੇ ਅਸ਼ੁਭ ਸੰਕੇਤ। ਘਰ ਵਿੱਚ ਕੀੜੀਆਂ ਦਾ ਨਿਕਲਣਾ ਆਮ ਗੱਲ ਹੈ, ਪਰ vastu ਅਤੇ ਜੋਤਿਸ਼ ਸ਼ਾਸਤਰ ਅਨੁਸਾਰ ਇਹ ਕੀੜੀਆਂ ਘਰ ਵਿੱਚ ਆਉਣ ਤਾਂ ਇਹ ਭਵਿੱਖ ਬਾਰੇ ਸ਼ੁਭ ਅਤੇ ਅਸ਼ੁਭ ਸੰਕੇਤ ਦਿੰਦੀਆਂ ਹਨ। ਇਹਨਾਂ ਕੀੜੀਆਂ ਤੋਂ ਆਉਣ ਵਾਲੇ ਜੀਵਨ ਨਾਲ ਜੁੜੀਆਂ ਗੱਲਾਂ ਦਾ ਪਤਾ ਲਗਾਇਆ ਜਾ ਸਕਦਾ ਹੈ। ਕੀੜੀਆਂ ਆਮ ਤੌਰ ਤੇ ਲਾਲ ਅਤੇ ਕਾਲੇ ਰੰਗ ਦੀਆਂ ਹੁੰਦੀਆਂ ਹਨ। vastu ਅਨੁਸਾਰ ਲਾਲ ਅਤੇ ਕਾਲੀ ਕੀੜੀ ਵੱਖ-ਵੱਖ ਚੀਜ਼ਾਂ ਨੂੰ ਦਰਸਾਉਂਦੀਆਂ ਹਨ। ਅਜਿਹੇ 'ਚ ਅੱਜ ਅਸੀਂ ਤੁਹਾਨੂੰ ਘਰ ਵਿੱਚ ਲਾਲ ਅਤੇ ਕਾਲੀਆਂ ਕੀੜੀਆਂ ਦੇ ਆਉਣ ਬਾਰੇ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹਨ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਨਾਲ ਹੀ ਬੈਲ ਨੂੰ ਵੀ ਜ਼ਰੂਰ ਦਬਾਓ ਤਾਂ ਜੋ ਸਾਡੇ ਵੀਡੀਓ ਅਪਲੋਡ ਕਰਦਿਆਂ ਸਾਰ ਹੀ ਤੁਹਾਨੂੰ ਵੀਡੀਓ ਦਾ ਮੈਸੇਜ ਮਿਲ ਜਾਵੇ। ਤੇ ਜੇ ਵੀਡੀਓ ਪਸੰਦ ਆਵੇ ਤਾਂ ਇੱਕ ਲਾਈਕ ਜ਼ਰੂਰ ਕਰ ਦੇਣਾ ਅਤੇ ਕਮੈਂਟਾਂ ਵਿੱਚ ਆਪਣੇ ਸੁਝਾਅ ਦੇਣਾ ਨਾ ਭੁੱਲਣਾ। ਕਾਲੀਆਂ ਕੀੜੀਆਂ ਦਾ ਘਰ ਵਿੱਚ ਆਉਣਾ ਹੁੰਦਾ ਸ਼ੁਭ। ਕਾਲੀਆਂ ਕੀੜੀਆਂ ਆਮ ਤੌਰ ਤੇ ਹਰ ਘਰ ਵਿੱਚ ਦੇਖਣ ਨੂੰ ਮਿਲਦੀਆਂ ਹਨ। vastu ਵਿੱਚ ਇਹਨਾਂ ਨੂੰ ਸ਼ੁਭ ਮੰਨਿਆ ਗਿਆ ਹੈ। ਇਹ ਘਰ ਵਿੱਚ ਭੌਤਿਕ ਸੁੱਖ ਅਤੇ ਦੌਲਤ ਵਿੱਚ ਵਾਧਾ ਦਰਸਾਉਂਦੀਆਂ ਹਨ। ਅਜਿਹੇ 'ਚ ਜਦੋਂ ਘਰ 'ਚ ਕਾਲੀਆਂ ਕੀੜੀਆਂ ਆ ਜਾਣ ਤਾਂ ਉਹਨਾਂ ਨੂੰ ਆਟਾ ਅਤੇ ਖੰਡ ਜ਼ਰੂਰ ਖਵਾਓ। ਇਸ ਤੋਂ ਇਲਾਵਾ ਚੌਲਾਂ ਦੇ ਬਰਤਨ 'ਚ ਕਾਲੀਆਂ ਕੀੜੀਆਂ ਆਉਣਾ ਵੀ ਸ਼ੁਭ ਮੰਨਿਆ ਜਾਂਦਾ ਹੈ, ਜੇਕਰ ਕੀੜੀਆਂ ਨੂੰ ਸਮੂਹ ਵਿੱਚ ਘੁੰਮਦੇ ਦੇਖਿਆ ਜਾਵੇ। ਜੇਕਰ ਤੁਸੀਂ ਅਚਾਨਕ ਘਰ 'ਚ ਕੀੜੀਆਂ ਨੂੰ ਟੋਲੇ 'ਚ ਘੁੰਮਦੇ ਦੇਖਦੇ ਹੋ ਤਾਂ ਇਹ ਸ਼ੁਭ ਮੰਨਿਆ ਜਾਂਦਾ ਹੈ। vastu ਅਨੁਸਾਰ ਇਸ ਨਾਲ ਘਰ 'ਚ ਖੁਸ਼ਹਾਲੀ ਬਣੀ ਰਹਿੰਦੀ ਹੈ। ਇਸ ਦੇ ਨਾਲ ਹੀ ਸਮਾਜ ਵਿੱਚ ਸਤਿਕਾਰ ਵੱਧਦਾ ਹੈ। ਜੇਕਰ ਤੁਸੀਂ ਲਾਲ ਕੀੜੀਆਂ ਦੇਖਦੇ ਹੋ ਤਾਂ ਸਾਵਧਾਨ ਰਹੋ। ਘਰ ਵਿੱਚ ਲਾਲ ਕੀੜੀਆਂ ਦਾ ਹੋਣਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਆਉਣ ਵਾਲੇ ਜੀਵਨ ਵਿੱਚ ਸਮੱਸਿਆਵਾਂ, ਵਿਵਾਦ ਅਤੇ ਵਿੱਤੀ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਪਰ ਜੇਕਰ ਇਹ ਕੀੜੀਆਂ ਆਪਣੇ ਮੂੰਹ ਵਿੱਚ ਆਂਡਾ ਰੱਖਦੀਆਂ ਹਨ ਤਾਂ ਇਹ ਸ਼ੁਭ ਹੈ। vastu ਅਨੁਸਾਰ ਇਹਨਾਂ ਕੀੜੀਆਂ ਨੂੰ ਭੁੱਖੇ ਰੱਖਣ ਦੀ ਬਜਾਏ ਖਾਣ ਦੀਆਂ ਕੁਝ ਚੀਜ਼ਾਂ ਪਾਉਣੀਆਂ ਚਾਹੀਦੀਆਂ ਹਨ। ਘਰ ਵਿੱਚ ਭੁੱਖੀਆਂ ਕੀੜੀਆਂ ਦਾ ਹੋਣਾ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਕਿਰਪਾ ਕਰਕੇ ਜਾਣ ਤੋਂ ਪਹਿਲਾਂ ਕੱਲ੍ਹ ਆਉਣ ਵਾਲੀ ਸਾਡੀ ਨਵੀਂ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।